Dera Baba Nanak ਹਲਕਾ ਜਿਹੜਾ ਉਹ ਬਹੁਤ ਵੱਡਾ ਹੈ। ਕਈ ਜਿਹੜੇ ਕਸਬੇ ਇਸ ਦੇ ਅੰਡਰ ਆਉਂਦੇ ਨੇ, ਤਾਂ VOTING process ਜਿਹੜਾ ਉਹ ਕੰਪਲੀਟ ਹੋ ਚੁੱਕਿਆ, ਲੋਕ ਵੋਟਾਂ ਪਾ ਚੁੱਕੇ ਨੇ, ਪਰ ਲੋਕ ਹੁਣ ਸੋਚ ਕੀ ਰਹੇ ਨੇ ਉਹ ਜਾਣਨ ਦੀ ਕੋਸ਼ਿਸ਼ ਕਰਦੇ ਆ ਕਿ ਕਿਸ ਪਾਸੇ ਨੂੰ ਰੁਖ ਜਾ ਸਕਦਾ। ਸਰ, ਕੀ ਲੱਗਦਾ ਡੇਰਾ ਬਾਬਾ ਨਾਨਕ ਤੋਂ ਕੌਣ ਬਾਜ਼ੀ ਮਾਰ ਸਕਦਾ?
ਭਾਜੀ, ਗੱਲ ਤਾਂ ਵੀ ਬਾਜੀ ਤੇ ਬੰਦਾ ਉਹੀ ਮਾਰਿਆ ਜਿਹੜਾ ਜਿਹਨੇ ਕੰਮ ਕਰਾਇਆ ਇੱਥੇ, ਠੀਕ ਹੈ ਨਾ? ਮਤਲਬ ਕਿ ਕੰਮ ਕਾਰ ਤੇ ਕੋਈ ਨਾ ਕਿਸੇ ਨੇ ਇੰਡਸਟਰੀ ਇੱਥੇ ਲਵਾਈ ਆ, ਨਾ ਇੱਥੇ ਕੋਈ ਕਾਲਜ ਬਣਿਆ, ਨਾ ਹੀ ਮਤਲਬ ਕਿ ਇਸ ਤਰ੍ਹਾਂ ਹੁਣ ਕੋਰੀਡੋਰ ਬਣਿਆ, ਠੀਕ ਹੈ ਨਾ? ਇਹਦਾ ਪਾਸਪੋਰਟ ਜਿਹੜਾ ਵਾ ਉਹ ਬੰਦ ਹੋਣਾ ਚਾਹੀਦਾ, ਆਧਾਰ
ਜੇਕਰ ਤਿੰਨਾਂ ਮੇਨ ਜਿਹੜੀਆਂ ਪਾਰਟੀਆਂ 'ਚੋਂ ਗੱਲ ਕਰਾਂ ਤਾਂ ਕੌਣ ਜਿੱਤ ਸਕਦਾ?
ਦੇਖੋ ਜੀ, ਜਿੱਤਣ ਦਾ ਮੈਂ ਕੀ ਕਹਿ ਸਕਦੇ ਇਸ ਵੇਲੇ, ਇਹ ਤਾਂ ਹੁਣ ਪਰਮਾਤਮਾ ਹੀ ਜਾਣਦਾ ਵੀ ਕਿਹੜਾ ਜਿੱਤ ਸਕਦਾ ਵਾ।
ਹਾਲੇ ਕਲੀਅਰ ਨਹੀਂ ਹੈ। ਤਾਂ ਅਸੀਂ ਹੋਰ ਵੀ ਇੱਥੇ ਲੋਕ ਨੇ ਬਾਜ਼ਾਰ ਦੇ ਵਿੱਚ, ਉਹਨਾਂ ਦੇ ਨਾਲ ਗੱਲਬਾਤ ਕਰਦੇ ਆ। ਤਾਂ ਡੇਰਾ ਬਾਬਾ ਨਾਨਕ, ਸਰ, ਵੋਟ ਪਾਈ ਸੀ ਅੱਜ?
ਹਾਂਜੀ।
ਕੌਣ ਜਿੱਤ ਸਕਦਾ, ਕੀ ਲੱਗਦਾ ਡੇਰਾ ਬਾਬਾ ਨਾਨਕ?
ਡੇਰਾ ਬਾਬਾ ਨਾਨਕ 'ਚ ਦੋਵਾਂ 'ਚ ਕੋਈ ਵੀ ਜਿੱਤ ਸਕਦਾ।
ਦੋਵਾਂ 'ਚੋਂ ਕੌਣ?
ਮੁਕਾਬਲਾ ਇਕੱਠਾ ਹੀ ਰਿਹਾ ਵਾ।
ਦੋਵੇਂ ਕੌਣ, ਰੰਧਾਵੇ?
ਹਾਂਜੀ।
ਅੱਛਾ, ਹਲੇ ਇਹ ਨਹੀਂ ਪਤਾ ਵੀ ਕੌਣ।
ਕੌਣ ਜਿੱਤੂ।
ਤਾਂ ਇੱਥੇ ਹੋਰ ਵੀ ਨੇ ਦੁਕਾਨਦਾਰ। ਸਰ, ਵੋਟ ਤੁਸੀਂ ਵੀ ਪਾਈ ਹੋਏਗੀ, ਤਾਂ ਹੁਣ ਵੋਟਾਂ ਤਾਂ ਪੈ ਚੁੱਕੀਆਂ, ਪਰ ਕੀ ਲੱਗ ਰਿਹਾ ਇਸ ਵਾਰ ਡੇਰਾ ਬਾਬਾ ਨਾਨਕ ਦਾ ਮੂਡ ਵੀ ਕੌਣ ਬਾਜ਼ੀ ਮਾਰ?
ਆਮ ਪਾਰਟੀ।
ਤੁਹਾਨੂੰ ਕੀ ਲੱਗਦਾ ਬਾਈ?
ਆਮ ਹੀ ਭਾਜੀ।
ਆਮ ਆਦਮੀ ਪਾਰਟੀ। ਭਾਈ ਸਾਹਿਬ, ਵੋਟ ਪਾਈ ਹੋਣੀ ਆ, ਵੋਟਾਂ ਪੈ ਗਈਆਂ। ਤਾਂ ਇੱਥੇ ਦੁਕਾਨਦਾਰ ਨੇ ਵੀਰ, ਇਹਨਾਂ ਨਾਲ ਗੱਲ ਕਰਦੇ ਆ। ਸਤਿ ਸ਼੍ਰੀ ਅਕਾਲ ਜੀ। ਸਰ, ਵੋਟਾਂ ਤੇ ਹੁਣ ਪੈ ਗਈਆਂ, ਤੇ ਕੀ ਲੱਗ ਰਿਹਾ ਕੌਣ ਬਾਜ਼ੀ ਮਾਰੂਗਾ?
ਇਹਦਾ ਕੋਈ ਪਤਾ ਨਹੀਂ ਜੀ।
ਕੋਈ ਆਈਡੀਆ
ਨਹੀਂ, ਕੋਈ ਪਤਾ ਨਹੀਂ ਹੈ।
ਤਾਂ ਬਿਲਕੁਲ ਇਹਨਾਂ ਦਾ ਕਹਿਣਾ ਕਿ ਕੁਝ ਨਹੀਂ ਪਤਾ। ਤਾਂ ਹਰ ਕਿਸੇ ਦੀ ਮਿਲੀ ਜੁਲੀ ਰਾਏ ਆ। ਤਾਂ ਇਹਨਾਂ ਵੀਰਾਂ ਦਾ ਕਹਿਣਾ ਕਿ ਆਮ ਆਦਮੀ ਪਾਰਟੀ। ਤਾਂ ਅਸੀਂ ਇਸ ਵੇਲੇ ਡੇਰਾ ਬਾਬਾ ਨਾਨਕ ਜੋ ਮੇਨ ਬਾਜ਼ਾਰ ਆ ਉੱਥੇ ਮੌਜੂਦ ਆ। ਹਾਂਜੀ, ਵੋਟ ਪਾਈ ਹੋਣੀ ਤੁਸੀਂ?
ਆ ਪਾਈ ਆ ਵੋਟ ਜੀ।
ਕੀ ਲੱਗਦਾ ਕੌਣ ਜਿੱਤ?
ਜਿੱਤੇਗਾ ਜੀ ਝਾੜੂ ਜ਼ਰੂਰ।
ਅੱਛਾ ਜੀ, ਤਾਂ ਇਹਨਾਂ ਦਾ ਕਹਿਣਾ ਝਾੜੂ। ਇੱਥੇ ਵੀਰ ਨੇ ਹੋਰ। ਭਾਈ ਸਾਹਿਬ, ਵੋਟ ਤੁਸੀਂ ਪਾਈ ਹੋਣੀ ਆ, ਕੇਲੇ ਖਾ ਕੇ ਬਾਡੀ ਸ਼ੋਡੀ ਬਣਾ ਰਹੇ ਹੋ, ਤੇ ਕੀ ਲੱਗਦਾ ਕੌਣ ਜਿੱਤੂ ਡੇਰਾ ਬਾਬਾ ਨਾਨਕ?
ਸਾਨੂੰ ਤੇ ਪਤਾ ਨਹੀਂ ਜੀ, ਆਪਾਂ ਜਿਮ ਜੁਮ ਵਾਲੇ ਬੰਦੇ ਆ।
ਤੇ ਵੋਟ ਪਾ ਕੇ
ਤੋਂ ਦੋਨਾਂ ਮਤਲਬ ਆਪਣੀ ਪਾਰਟੀ ਜਿਹੜੀਆਂ ਮਤਲਬ ਸਾਵੀਆਂ ਚੱਲਦੀਆਂ।
ਕਿਹੜੀਆਂ ਕਿਹੜੀਆਂ?
ਪਾਰਟੀ ਤੇ ਮਤਲਬ ਕਾਂਗਰਸ ਤੋਂ ਨਹੀਂ।
ਕੌਣ ਲੱਗਦਾ
ਫਿਲਹਾਲ ਤੇ ਰੰਧਾਵਾ ਸਾਹਿਬ ਲੱਗਦੇ ਪਏ ਨੇ।
ਕਿਹੜੇ ਦੋਵੇਂ ਰੰਧਾਵਾ ਨੇ?
ਕਾਂਗਰਸ ਮਤਲਬ।
ਤੁਹਾਨੂੰ ਕੀ ਲੱਗਦਾ ਸਰ, ਕੌਣ ਜਿੱਤੂਗਾ?
ਇੱਥੇ ਕੋਈ ਪਤਾ ਨਹੀਂ ਜੀ ਅਹਲੇ ਕਿਹਦੀ ਜਿੱਤਿਆ, ਸਾਰੇ ਹੀ ਜਿੱਤ ਕੇ ਬੈਠੇ ਨੇ ਆਪੋ ਆਪਣੀ ਥਾਂ ਹੀ, ਆਪੋ ਆਪਣੀ ਥਾਂ ਹੀ ਸਾਰੇ।
ਕੁਝ ਕਲੀਅਰ ਨਹੀਂ ਹੈ?
ਕਲੀਅਰ ਕੋਈ ਨਹੀਂ, ਕਿਸੇ ਨੂੰ ਕੋਈ ਪਤਾ ਨਹੀਂ ਅਹਲੇ ਵੀ ਕਿਹੜਾ ਜਿੱਤ ਦੇ ਵਿੱਚ ਪ੍ਰਾਪਤ ਹੋਏਗਾ।
ਮੁਕਾਬਲਾ ਕਾਫੀ ਫਸਾ।
ਮੁਕਾਬਲਾ ਬਹੁਤ ਜ਼ਬਰਦਸਤ ਹੋ ਰਿਹਾ।
ਤਾਂ ਬਿਲਕੁਲ ਮੁਕਾਬਲਾ। ਹਾਂਜੀ ਭਾਈ ਸਾਹਿਬ, ਤੁਸੀਂ ਵੀ ਵੋਟ ਪਾਈ ਹੋਣੀ ਆ, ਵੋਟਾਂ ਤੋਂ ਪੈ ਗਈਆਂ, ਪਰ ਕੀ ਲੱਗ ਕੀ ਰਿਹਾ ਇਸ ਵਾਰ ਡੇਰਾ ਬਾਬਾ ਨਾਨਕ ਦਾ?
ਡੇਰਾ ਬਾਬਾ ਨਾਨਕ ਦਾ ਗੁਰਦੀਪ ਸਿੰਘ ਰੰਧਾਵਾ ਬਾਅਦ ਬੜੀ ਸ਼ਾਨ ਨਾਲ ਜਿੱਤਣਗੇ, ਕੋਈ ਮੁਕਾਬਲਾ ਨਹੀਂ ਕਰ ਸਕਦਾ ਹੁਣ ਅੱਜ ਤੋਂ ਬਾਅਦ। ਬਸ ਫਾਈਨਲ ਇਹੋ ਹੀ ਹੋ ਗਿਆ ਜੀ, ਗੁਰਦੀਪ ਸਿੰਘ ਰੰਧਾਵਾ ਜਿੰਦਾਬਾਦ ਹੋ ਗਿਆ ਜੀ।
ਤਾਂ ਬਿਲਕੁਲ ਆਮ ਆਦਮੀ ਪਾਰਟੀ ਦੇ ਉਮੀਦਵਾਰ ਵਾਲੇ ਪਾਸੇ ਇਹਨਾਂ ਦਾ ਕਹਿਣਾ ਕਿ ਰੁਝਾਨ ਜ਼ਿਆਦਾ। ਵੋਟ ਪਾਈ ਤੁਸੀਂ?
हाँ जी।
ਤੇ ਕੀ ਲੱਗਦਾ ਕੌਣ?
बढ़िया, आम पार्टी जीतेगी।
ਆਮ ਆਦਮੀ ਪਾਰਟੀ। ਤੁਹਾਨੂੰ ਕੀ ਲੱਗਦਾ ਸਰ, ਕੌਣ?
ਫੁੱਲ ਟੱਕਰ ਹੈ ਜੀ ਦੋਨਾਂ ਦੀ, ਮਤਲਬ ਪੂਰੇ ਪੂਰ।
ਕਿਹਦੀ ਕਿਹਦੀ?
ਇਹਨਾਂ ਦੀ ਰੰਧਾਵੇ ਦੀ ਤੇ ਆਪਣੇ ਗੁਰਦੀਪ ਰੰਧਾਵੇ ਦੀ, ਆਮ ਪਾਰਟੀ ਦੀ, ਕਾਂਗਰਸ ਦੀ।
ਤੇ ਲੱਗਦਾ ਕੀ ਆ, ਵੋਟਾਂ ਤੇ ਹੁਣ ਪੈ ਗਈ?
ਪਤਾ ਕੋਈ ਨਹੀਂ, ਕਹਿ ਨਹੀਂ ਸਕਦੇ, ਟੱਕਰ ਸਾਵੀਂ ਆ ਦੋਨਾਂ ਦੀ।
ਸਰ, ਵੋਟਾਂ ਪੈ ਗਈਆਂ, ਹੁਣ ਮਾਹੌਲ ਕੀ ਲੱਗ ਰਿਹਾ ਵੀ ਕਿਹੜੇ ਵਾਲੇ ਪਾਸੇ ਨੂੰ ਹਵਾ ਜਿਹੜੀ ਜਾ ਰਹੀ?
ਹੁਣ ਝਾੜੂ ਜਿੱਤੇਗਾ ਜੀ, ਬਹੁਤ ਵੱਡੀ ਲੀਡ ਤੇ ਜਿੱਤੇਗਾ। ਸ਼੍ਰੋਮਣੀ ਕਮੇਟੀ ਦਾ ਨਾਲ ਸਾਥ ਮਿਲਿਆ, ਸਾਥ ਮਿਲ ਗਿਆ ਤੈਨੂੰ, ਜਿੱਥੇ ਜਿੱਤਣਾ ਜਿੱਤਣਾ।
ਤਾਂ ਬਿਲਕੁਲ ਇੱਥੇ ਜ਼ਿਆਦਾਤਰ ਜਿਹੜੇ ਲੋਕ ਨੇ ਉਹ ਇਹ ਗੱਲ ਕਹਿੰਦੇ ਹੋਏ ਨਜ਼ਰ ਆ ਰਹੇ ਨੇ ਕਿ ਆਮ ਆਦਮੀ ਪਾਰਟੀ ਦੇ ਉਮੀਦਵਾਰ ਜਿੱਤਣਗੇ। ਹਾਲਾਂਕਿ ਲੋਕ ਇਹ ਵੀ ਨਾਲ ਨਾਲ ਕਹਿੰਦੇ ਨਜ਼ਰ ਆ ਰਹੇ ਨੇ ਕਿ ਮੁਕਾਬਲਾ ਕਾਫੀ ਫਸਵਾਂ ਹੈ। ਤਾਂ ਇੱਥੇ ਅਸੀਂ ਬਾਜ਼ਾਰ ਦੇ ਵਿੱਚ ਆ, ਮੇਨ ਬਾਜ਼ਾਰ ਹੈ ਇਹ Dera Baba Nanak ਦਾ। ਤਾਂ ਇੱਥੋਂ ਦੇ ਜਿਹੜੇ ਦੁਕਾਨਦਾਰ ਨੇ, ਵੀਰ ਜੀ ਤੁਸੀਂ ਵੀ ਵੋਟ ਪਾਈ ਹੋਣੀ ਆ, ਵੋਟਾਂ ਤੇ ਹੁਣ ਪੈ ਗਈਆਂ, ਲੱਗ ਕੀ ਰਿਹਾ Dera Baba Nanak ਤੋਂ ਕੌਣ ਬਾਜ਼ੀ ਮਾਰੂਗਾ?
ਦੇਖੋ ਸਰ, ਸ਼ੋਰਟੀ ਤੇ ਕੋਈ ਨਹੀਂ ਹੈ। ਜਿਹੜਾ ਗਾਹਕ ਕੋਈ ਆਂਦਾ, ਗੱਲ ਕਰੀਦੀ ਹੈ, ਉਹ ਕਹਿੰਦਾ 19-21 ਦਾ ਮੁਕਾਬਲਾ ਉਹ ਦੋਵਾਂ ਪਾਸੇ। ਬਾਕੀ ਕਿਸੇ ਦੀ ਵੇਖੋ ਹੁਣ ਲੋਕੀ ਕੀ ਕਰਦੇ ਨੇ।
ਮਤਲਬ ਟੱਕਰ ਫਸਵੀਂ ਹੈ।
ਪੂਰੀ ਪੂਰੀ ਸਰ, ਪੂਰੀ ਪੂਰੀ ਚੰਗੀ ਭਲੀ ਹੈ। ਵਨ ਸਾਈਡਡ ਨਹੀਂ ਹੈਗੀ, ਇਹ ਕਹਿ ਨਹੀਂ ਸਕਦੇ ਵਨ ਸਾਈਡਡ ਹੈ, ਕੋਈ ਵੀ ਜਿੱਤ ਸਕਦਾ। ਬਾਕੀ ਚਲੋ ਵਧੀਆ ਗੱਲ ਹੈ ਜਿਹੜਾ ਬਣਿਆ।
ਤਾਂ ਬਿਲਕੁਲ ਫਸਵੀਂ ਟੱਕਰ ਆ। ਵੀਰੇ, ਤੁਸੀਂ ਵੀ ਪਾਈ ਹੋਣੀ ਵੋਟ, ਤੇ ਕੀ ਲੱਗਦਾ ਤੁਹਾਨੂੰ ਕੌਣ ਜਿੱਤ ਸਕਦਾ?
ਹਾਂ, ਦੋਵਾਂ ਦੀ ਜ਼ਬਰਦਸਤ ਟੱਕਰ ਹੈ।
ਦੋਵੇਂ ਰੰਧਾਵੇ, ਇਹ ਨਹੀਂ ਕਿਹਾ ਜਾ ਸਕਦਾ ਵੀ ਜਿੱਤੂ ਕੌਣ।
ਹਾਂਜੀ ਹਾਂਜੀ। ਨਹੀਂ, ਇਹ ਨਹੀਂ ਜ਼ੋਰ।
ਤਾਂ ਬਿਲਕੁਲ ਇਸ ਵੇਲੇ ਸਾਰਿਆਂ ਦੀ ਕਿਸਮਤ ਜਿਹੜੀ ਆ। ਬਾਪੂ ਜੀ ਸਤਿ ਸ਼੍ਰੀ ਅਕਾਲ ਜੀ। ਤਾਂ ਇੱਥੇ ਤੁਸੀਂ ਦੇਖੋ ਕਿ ਰਾਤ ਦਾ ਸਮਾਂ, ਕਿਉਂਕਿ ਵੋਟਾਂ ਵਾਲੇ ਦਿਨ ਛੁੱਟੀ ਵੀ ਜਿਹੜੀ ਹੈ ਐਲਾਨ ਦਿੱਤੀ ਜਾਂਦੀ ਹੈ, ਪਰ ਵੀ ਅਸੀਂ ਜਿਹੜੀ ਲੋਕਾਂ ਦੇ ਨਾਲ ਗੱਲਬਾਤ ਕਰਕੇ ਜਾਣਨ ਦੀ ਕੋਸ਼ਿਸ਼ ਕਰ ਰਹੇ ਹਾਂ। ਸਾਹਮਣੇ ਹੋਰ ਵੀ ਆ ਰਹੇ ਨੇ ਸਰਦਾਰ ਜੀ, ਸਤਿ ਸ਼੍ਰੀ ਅਕਾਲ ਜੀ। ਵੋਟਾਂ ਪੈ ਗਈਆਂ, ਤੁਸੀਂ ਵੀ ਪਾਈ ਹੋਣੀ ਵੋਟ, ਇਸ ਵਾਰ ਕੀ ਮੂਡ ਲੱਗ ਰਿਹਾ Dera Baba Nanak ਦਾ, ਕੌਣ ਜਿੱਤ ਸਕਦਾ?
ਇਹ ਤਾਂ ਹੁਣ ਪਤਾ ਨਹੀਂ ਜੀ।
ਪਰ ਫਿਰ ਵੀ ਚਰਚਾ ਹੁੰਦੀ ਆ ਆਮ, ਜਿਵੇਂ ਢਾਣੀਆਂ 'ਚ ਬਹਿੰਦੇ ਆ, ਦੁਕਾਨਾਂ ਤੇ ਜਾਂਦੇ, ਉੱਥੇ ਕੀ ਚਰਚਾ ਹੋ ਰਹੀ?
ਮੈਂ ਇੱਥੇ ਸੀ ਨਾ, ਮੈਨੂੰ ਇਹ ਨਹੀਂ ਜੋ।
ਤਾਂ ਇਹਨਾਂ ਦਾ ਕਹਿਣਾ ਕਿ ਹਾਲੇ ਕੁਝ ਕਲੀਅਰ ਨਹੀਂ ਹੈ। ਤਾਂ ਸਾਹਮਣੇ ਹੋਰ ਵੀ ਨੇ ਦੁਕਾਨਦਾਰ, ਉਹਨਾਂ ਦੇ ਨਾਲ ਵੀ ਗੱਲਬਾਤ ਕਰਕੇ ਦੇਖ ਲੈਂਦੇ ਆ ਇੱਥੇ।
ਹਲੋ ਜੀ, ਦੱਸੋ ਮਹਾਰਾਜ, ਦੱਸੋ।
ਹਾਂਜੀ, ਵੋਟ ਪਾ ਲਈ ਹੈ?
ਹਾਂ, ਵੋਟ ਪਾ ਲਈ।
ਕੌਣ ਕੌਣ ਜਿੱਤੂ, ਕੌਣ ਜਿੱਤੂ?
ਹਾਂ, ਸਾਡੇ ਵੱਲੋਂ ਤੇ ਜਿਹਨੂੰ ਵੋਟ ਪਾਈ ਹੈ ਉਹ ਜਿੱਤਣਾ ਚਾਹੀਦਾ।
ਨਹੀਂ, ਉਹ ਤੇ ਅਸੀਂ ਪੁੱਛਣਾ ਵੀ ਨਹੀਂ ਹੈ, ਪਰ ਕੌਣ ਜਿੱਤੂ ਫਿਰ?
ਸਾਨੂੰ ਤੇ ਆਸ ਹੈਗੀ ਝਾੜੂ ਵੱਲੋਂ।
ਤਾਂ ਇਹਨਾਂ ਦਾ ਕਹਿਣਾ ਝਾੜੂ। ਭਾਈ ਸਾਹਿਬ, ਕੀ ਲੱਗਦਾ ਇਸ ਵਾਰ ਮੂਡ Dera Baba Nanak ਦਾ? ਵੀ ਵੋਟਾਂ ਤੇ ਹੁਣ ਪੈ ਗਈ,
ਵੋਟ ਤੇ ਭਾਈ ਪੈ ਗਈ ਹੈ, ਪਰ ਕੰਮ ਇਸ ਵੇਲੇ ਕੋਈ ਨਹੀਂ ਕਹਿ ਸਕਦਾ, ਦੋਵਾਂ ਬੰਨੇ ਬਰਾਬਰ ਦਾ ਹੀ ਹੈ।
ਦੋਵਾਂ ਰੰਧਾਵਿਆਂ ਦੇ ਫਸਵੀਂ ਟੱਕਰ।
ਦੋਵਾਂ ਰੰਧਾਵਾਂ ਦੇ ਵਿੱਚ। ਹਾਂਜੀ ਹਾਂਜੀ।
ਤਾਂ ਬਿਲਕੁਲ ਇੱਥੇ ਅੰਦਰ ਵੀ ਅਸੀਂ ਕੁਝ ਜਿਹੜੇ ਨੌਜਵਾਨ ਨੇ ਉਹਨਾਂ ਦੇ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਭਾਈ ਸਾਹਿਬ, ਵੋਟ ਤੁਸੀਂ ਪਾਈ ਹੋਏਗੀ, ਇੱਥੋਂ ਦੇ ਹੀ ਹੋ ਲੋਕਲ? ਤਾਂ ਇਹ ਬਾਹਰ ਤੋਂ ਨੇ, ਅਸੀਂ ਲੋਕਲ ਜਿਹੜੇ ਲੋਕ ਨੇ ਉਹਨਾਂ ਦੇ ਨਾਲ ਗੱਲਬਾਤ ਕਰ ਰਹੇ ਹਾਂ। ਤਾਂ ਰਲਿਆ ਮਿਲਿਆ ਜਿਹੜਾ ਜਵਾਬ ਹੈ ਉਹ ਮਿਲ ਰਿਹਾ Dera Baba Nanak ਦੇ ਲੋਕਾਂ ਦਾ, ਪਰ ਇੱਕ ਗੱਲ ਜਿਹੜੀ ਕਾਮਨ ਉਹ ਇਹ ਹੈ ਕਿ ਫਸਵੀਂ ਟੱਕਰ ਹੈ। ਤਾਂ ਇਸ ਵੇਲੇ ਡੇਰਾ ਬਾਬਾ ਨਾਨਕ ਜਿਹੜਾ ਮੇਨ ਕਸਬਾ ਹੈ ਉੱਥੇ ਅਸੀਂ ਮੌਜੂਦ ਹਾਂ। ਤਾਂ ਸਵੇਰ ਤੋਂ ਲਗਾਤਾਰ ਰਿਪੋਰਟਿੰਗ ਜਿਹੜੀ ਹੈ ਉਹ ਇੱਥੋਂ ਅਸੀਂ ਕਰ ਰਹੇ ਸੀ। ਇੱਥੇ ਕੁਝ ਪਰਿਵਾਰ ਵੀ ਮੌਜੂਦ ਨੇ, ਤਾਂ ਕੋਸ਼ਿਸ਼ ਕਰਦੇ ਹਾਂ ਗੱਲਬਾਤ ਕਰਨ ਦੀ। ਤਾਂ ਲਗਾਤਾਰ ਸਵੇਰ ਤੋਂ। ਸਤਿ ਸ਼੍ਰੀ ਅਕਾਲ ਜੀ। ਸਰ, ਲੋਕਲ ਹੀ ਹੋ ਤੁਸੀਂ?
ਨਹੀਂ ਸਰ।
ਤੁਹਾਡੀ ਮਤਲਬ ਇੱਥੇ ਵੋਟ ਨਹੀਂ ਹੈ ਡੇਰਾ ਬਾਬਾ ਨਾਨਕ?
ਨਹੀਂ।
ਸਤਿ ਸ਼੍ਰੀ ਅਕਾਲ ਤੁਸੀਂ ਭਾਜੀ। ਤਾਂ ਇਹ ਪਰਿਵਾਰ ਇੱਥੇ ਮੌਜੂਦ ਹੈ ਆਪਣਾ, ਤਾਂ ਇਹ ਨੌਜਵਾਨ ਵੀ ਨੇ, ਇਹਨਾਂ ਤੋਂ ਜਾਣ ਲੈਂਦੇ ਆ। ਭਾਈ ਸਾਹਿਬ, ਤੁਹਾਡੀ ਵੋਟ ਬਣੀ ਹੋਏਗੀ, ਤੁਸੀਂ ਨੌਜਵਾਨ ਹੋ, ਨੌਜਵਾਨ ਤਾਂ ਦੇਸ਼ ਦਾ ਭਵਿੱਖ ਹੁੰਦਾ, ਤੁਹਾਡੀ ਵੋਟ ਤੁਸੀਂ ਪਾਈ ਹੋਣੀ? ਅੱਛਾ, ਵੋਟ ਨਹੀਂ ਪਾਈ। ਤਾਂ ਹਰ ਕੋਈ ਆਪਣੇ ਆਪਣੇ ਲਿਹਾਜ਼ ਦੇ ਨਾਲ ਆਪਣਾ ਜਿਹੜਾ ਪ੍ਰਤੀਕਰਮ ਹੈ ਉਹ ਦਿੰਦਾ ਹੋਇਆ ਨਜ਼ਰ ਆ ਰਿਹਾ। ਤਾਂ ਅਸੀਂ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਹੈ ਡੇਰਾ ਬਾਬਾ ਨਾਨਕ ਦੇ ਜਿਹੜਾ ਮੇਨ ਕਸਬਾ ਹੈ ਉੱਥੋਂ ਦੇ ਲੋਕਾਂ ਦਾ, ਤਾਂ ਹਰ ਕਿਸੇ ਦੀ ਮਿਲੀ ਜੁਲੀ ਰਾਏ ਹੈ, ਪਰ ਕੋਈ ਇਹ ਗੱਲ ਕਹਿ ਰਿਹਾ ਕਿ ਆਮ ਆਦਮੀ ਪਾਰਟੀ ਦੇ ਉਮੀਦਵਾਰ ਜਿੱਤ ਸਕਦੇ ਨੇ ਇੱਥੇ। ਭਾਈ ਸਾਹਿਬ, ਵੋਟਾਂ ਤੇ ਹੁਣ ਪੈ ਗਈਆਂ, ਪਰ ਆਮ ਚਰਚਾ ਕੀ ਹੈ ਲੋਕਾਂ ਦੇ ਵਿੱਚ ਵੀ ਕੌਣ ਜਿੱਤਣ, ਕਿਹਦੀ ਆਸ ਜ਼ਿਆਦਾ ਇਸ ਵਾਰੀ?
ਦੇਖੋ ਜੀ, ਡੇਰਾ ਬਾਬਾ ਨਾਨਕ ਤੋਂ ਤੇ ਸਰਦਾਰ ਗੁਰਦੀਪ ਸਿੰਘ ਰੰਧਾਵਾ ਸਾਹਿਬ, ਆਮ ਆਦਮੀ ਪਾਰਟੀ ਦਾ ਬਹੁਤ ਜ਼ੋਰ ਹੈ ਤੇ ਆਸ ਹੈ ਉਹ ਜਿੱਤਣਗੇ ਜੀ।
ਤਾਂ ਬਿਲਕੁਲ ਤੁਸੀਂ ਵੀ ਨੌਜਵਾਨ, ਤੁਹਾਡੀ ਵੋਟ ਬਣੀ?
ਹਾਂਜੀ ਹਾਂਜੀ ਸਰ।
ਤੇ ਕੀ ਲੱਗਦਾ ਇਸ ਵਾਰੀ ਕੌਣ ਜਿੱਤ?
ਆਮ ਆਦਮੀ ਪਾਰਟੀ ਜੀ, ਆਮ ਆਦਮੀ ਪਾਰਟੀ।
ਤੁਹਾਡੀ ਵੀ ਬਣੀ ਹੈ ਵੋਟ?
ਨਹੀਂ, ਮੈਂ ਵੀ
ਆਮ ਆਦਮੀ ਪਾਰਟੀ।
ਤਾਂ ਇਹ ਨੌਜਵਾਨ ਨੇ, ਇਹਨਾਂ ਦਾ ਵੀ ਇਹੀ ਕਹਿਣਾ ਹੈ ਕਿ ਆਮ ਆਦਮੀ ਪਾਰਟੀ ਦੇ ਉਮੀਦਵਾਰ ਜਿਹੜੇ ਨੇ ਉਹ ਜਿੱਤ ਸਕਦੇ ਨੇ। ਹਾਲਾਂਕਿ ਫੈਸਲਾ ਜਿਹੜਾ 23 ਤਰੀਕ ਨੂੰ ਆਉਣਾ, ਪਰ ਲੋਕਾਂ ਦੀ ਕੀ ਰਾਏ ਹੈ, ਕਿਉਂਕਿ ਚਰਚਾ ਜਿਹੜੀ ਹੈ ਉਹ ਜਿਹੜੀ ਬਹੁਤ ਕੁਝ ਅਸੀਂ ਕਹਿ ਸਕਦੇ ਕਿ ਨਤੀਜਿਆਂ ਦੇ ਨਾਲ ਸੰਬੰਧ ਰੱਖਦੀ ਹੈ। ਭਾਈ ਸਾਹਿਬ, ਕੀ ਲੱਗਦਾ ਇਸ ਵਾਰ ਡੇਰਾ ਬਾਬਾ ਨਾਨਕ ਦਾ ਮੂਡ ਕਿ ਕੌਣ ਜਿੱਤ ਸਕਦਾ?
ਰੰਧਾਵਾ ਜੀ।
ਕਿਹੜੇ ਰੰਧਾਵਾ?
ਰੰਧਾਵਾ, ਇੱਕੋ ਮਾਝੇ ਦਾ ਜਰਨੈਲ ਸੁਖਜਿੰਦਰ ਸਿੰਘ ਰੰਧਾਵਾ।
ਬਿਲਕੁਲ, ਤਾਂ ਇਹਨਾਂ ਦਾ ਕਹਿਣਾ ਕਿ ਸੁਖਜਿੰਦਰ ਸਿੰਘ ਰੰਧਾਵਾ ਜਿੱਤਣਗੇ, ਜੋ ਕਿ ਪਹਿਲਾਂ ਵੀ ਇੱਥੋਂ ਵਿਧਾਇਕ ਰਹਿ ਚੁੱਕੇ ਨੇ, ਬਾਅਦ ਦੇ ਵਿੱਚ ਐਮਪੀ ਬਣੇ। ਤਾਂ ਭਾਈ ਸਾਹਿਬ, ਕੀ ਲੱਗ ਰਿਹਾ, ਵੋਟਾਂ ਤਾਂ ਹੁਣ ਪੈ ਚੁੱਕੀਆਂ ਡੇਰਾ ਬਾਬਾ ਨਾਨਕ?
ਫਾਈਨਲ ਆ 100% ਗੁਰਦੀਪ ਸਿੰਘ ਰੰਧਾਵਾ ਜੀ 100% ਜਿੱਤਣਗੇ, ਕੋਈ ਇਹ 'ਚ ਸ਼ੱਕ ਨਹੀਂ।
ਤਾਂ ਬਿਲਕੁਲ ਲੋਕ ਦਾਅਵਾ ਕਰਦੇ ਹੋਏ ਨਜ਼ਰ ਆ ਰਹੇ ਨੇ ਆਪਣੇ ਆਪਣੇ ਪਸੰਦੀਦਾ ਜਿਹੜਾ ਉਹਨਾਂ ਦਾ ਉਮੀਦਵਾਰ ਹੈ, ਪਰ 23 ਤਰੀਕ ਨੂੰ ਜਦੋਂ ਨਤੀਜੇ ਆਉਣਗੇ ਤਾਂ ਫਿਰ ਸਪਸ਼ਟ ਹੋਏਗਾ ਕਿ ਕਿਸ ਦੇ ਦਾਅਵਿਆਂ ਦੇ ਵਿੱਚ ਕਿੰਨਾ ਦਮ ਹੈ। ਜੀ ਗੌਰਵ।